ਆਹ ਚੱਲਦਾ ਸੀ ਉਦੋਂ ਤਾਂ,
ਅੱਛਾ ਚੱਲ ਕੋਈ ਨਹੀਂ, ਇੱਧਰ ਚਲਾਉਂਦੇ ਮਿੱਠੂ ਚਲਾਉਂਦੇ।
ਬਸ ਇਹ ਤਾਂ ਨਿਬੜ ਗਿਆ।
ਲਓ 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 ਲਓ।
ਰਹਿੰਦੇ ਆਜਾ।
ਮੈਂ ਕਿਤੇ
ਕਰਕੇ ਹੋਣਾ ਦੱਸੋ।
ਮੈਂ ਤਾਂ ਮੈਂ ਪਹਿਲਾਂ ਕਹਿੰਦਾ
ਕਿੰਨੇ ਮੇਮਣੇ
ਇੱਧਰ ਹੋ।
ਵੀਹ ਬੱਤੀ ਮੇਮਣੇ
ਇਹਦੇ ਮਰਜ਼ੀ ਹੋ ਜਾਣ
ਨਹੀਂ ਹੈ ਕਿੰਨੇ
ਲੈ ਜਾਣੇ ਯਾਰ।
ਪਤਾ ਹੈ ਗਣੇ ਕੋਲ ਤਾਂ ਹੈ ਨਹੀਂ।
ਨਾ ਗਿਣੋ ਨਾ ਪਹਿਲਾਂ ਫਿਰ।
ਨਾ ਨਾ ਗਣੇ ਨਹੀਂ
ਕਹਿੰਦੇ ਨਹੀਂ।
ਨਹੀਂ ਕਹਿੰਦੇ ਨਹੀਂ ਹੈਗੇ।
ਅੱਛਾ।
ਇਹ ਸੌਦਾ ਹੋ ਗਿਆ, ਮੈਂ ਗਣੇ ਫਿਰ ਬਾਅਦ
ਅੱਛਾ ਅੱਛਾ, ਹੁਣ ਤੇਰਾ ਫਰਕ ਕਿੰਨਾ ਦਾ ਨਿਬੜ ਗਿਆ?
ਫਰਕ ਯਾਰ ਉਹ ਉਹਨੇ ਛੱਬੀ ਲਾਤਾ ਇਹ ਨਾ ਛੱਬੀ ਛੱਬੀ ਸੌ ਇੱਕ ਦਾ।
ਛੱਬੀ ਹਜ਼ਾਰ, ਛੱਬੀ ਸੌ ਇੱਕ ਦਾ। ਅੱਛਾ,
ਇਹ ਕਹਿੰਦਾ ਵੀ ਮੈਂ ਦਊਂਗਾ ਚਾਰ ਹਜ਼ਾਰ ਦੇ।
ਫਿਰ ਚਾਚਾ ਉਹ ਬੱਚੇ ਵੀ ਦੇਖ ਯਾਰ, ਬੱਚੇ ਦੇ ਵੀ ਨਿੱਕੇ ਨਿੱਕੇ ਨੇਗੇ।
ਇਹ ਚਾਰ ਹਜ਼ਾਰ ਦੇ ਕਹਿੰਦਾ।
ਹਾਂ
ਦੋਨੇ ਹੀ ਗਲਤ ਹੋ।
ਹਾਂ, ਇਹ ਦੋਨੇ ਦੂਰ ਫਿਰਦੇ ਨੇ।
ਨਹੀਂ, ਦੋਨੇ ਹੀ ਗਲਤ ਹੋ, ਤੂੰ ਵੀ ਤੇ ਉਹ ਵੀ
ਉਹ ਮਹਾਰਾਜਾ ਪੰਦਰਾਂ ਸੌ ਤੋਂ ਗਿਆਰ੍ਹਵੇਂ ਪੰਜ ਦਾ ਪਾਇਆ ਇਹਨਾਂ ਨੇ
ਮੈਂ ਨਹੀਂ ਹੈਗਾ, ਉਹ ਨਹੀਂ ਮੰਨਦਾ ਹੁਣ।
ਹੈ।
ਸੌਦਾ ਤਾਂ ਕੋਈ ਹੋਰ ਲੈ ਲਿਆ ਸੀਗਾ ਇਹ।
ਅੱਛਾ
ਦੋ ਦੋ ਹਜ਼ਾਰ ਲਾ ਕੇ ਅਗਲਾ ਧੜਕਦਾ ਸੀ, ਫਿਰ ਪੱਚੀ ਪੱਚੀ ਸੌ ਚਾਚੇ ਨੇ ਕਰਤਾ। ਮੈਂ ਕਿਹਾ ਮੈਂ ਉੱਠਣਾ ਪੱਚੀ ਪੱਚੀ ਸੌ ਤੋਂ, ਠੀਕ ਆ।
ਅੱਛਾ, ਇਹ ਛੱਬੀ ਸੌ ਲਾਈ ਫਿਰਦਾ।
ਇਹ ਇਹਨੂੰ ਲਾਤਾ
ਹਾਂ, ਮੈਂ ਚੱਲ ਮੈਂ ਵੀ ਵੇਚਣੇ ਨੇ ਅਗਲੇ। ਛੱਬੀ ਸੌ ਇਹਦੇ ਵਾਸਤੇ ਕਹਿਤਾ ਬਈ ਆਪਾਂ ਨੇ।
ਹਾਂ, ਸਹੀ ਗੱਲ ਹੈ। ਅੱਛਾ, ਤੇਰੇ ਵਾਸਤੇ ਆ ਗਏ।
ਛੱਬੀ ਸੌ ਦਾ ਹੀ ਉਹਦੀ ਚੱਲਦੀ ਆ ਗੱਲ।
ਅੱਛਾ, ਉਹਦੀ ਚੱਲਦੀ ਹੈ। ਲਾਲਾ ਨੇੜੇ ਜਾ ਫਿਰ, ਠੀਕ ਆ। ਉਹਨੂੰ ਵੀ ਵੇਚਣੇ ਆ ਕਿ ਉਹਨੂੰ ਰੋਟੀ ਛੱਡ।
ਨਹੀਂ ਯਾਰ, ਮੈਂ ਵੀ ਅੱਗੇ ਕਰਕੇ ਵੇਚਣਾ ਬਈ।
ਨਹੀਂ, ਉਹਨੂੰ ਵੀ ਰੋਟੀ ਛੱਡ ਵਿਚਾਰੇ ਨੂੰ।
ਯਾਰ ਤੂੰ ਕਿੱਥੇ ਜਾਣਾ ਹੁਣ?
ਉਹ ਦੇਖ, ਆਹ ਗੱਲ ਸੁਣ, ਇੱਥੇ ਆਪਾਂ ਸਾਰੇ ਮਿਡਲ ਬੰਦੇ ਆ, ਕੋਈ ਆਪਾਂ ਅਮੀਰ ਕੋਈ ਨਹੀਂ ਆ, ਠੀਕ ਆ?
ਨਹੀਂ ਨਹੀਂ, ਆਪਾਂ
ਤੂੰ ਵੀ ਗਰੀਬ ਆਦਮੀ ਆ, ਪਾਲੇ ਆ ਤੇਰੇ ਜਾਂ ਮੁੱਲ ਲੈਤੇ ਕਿਵੇਂ ਵੀ ਆ।
ਵੇਚ ਦੇ ਬਾਈ, ਤਾਂ ਸਾਹਮਣੇ ਬਹੁਤ ਔਖੇ ਨੇ ਓਏ।
ਇਹ ਬਹੁਤ ਔਖੇ ਆ ਪਾਲਣੇ, ਕੋਈ ਮਾੜੀ
ਹਾਂ ਵੀਰੇ, ਪਾਲਣ
ਇਹ
ਮੋਟੀ
ਦਾ ਹੁਣ ਤੱਕ
ਬੂਟਾਂ ਦੇ ਫੀਤੇ ਚੱਪੀ ਜਾਂਦੇ ਨੇ ਇਹ।
ਗੱਲ ਨਹੀਂ ਆ।
ਅਸੀਂ ਵੀ ਤਾਂ ਹੁਣ ਤੱਕ ਲੈ ਕੇ ਆਏ।
ਮੈਂ ਤੈਨੂੰ ਉਹੀ ਤਾਂ ਕਹੀ ਜਾਂਦਾ।
ਓ ਬਾਈ ਓਏ, ਹੁਣ ਮੈਂ ਤੈਨੂੰ ਮਿਲਣ ਗਿਆ ਯਾਰ। ਇਹ ਨਾ ਗਈ ਪਿੰਡ ਕਿਹੜਾ ਯਾਰ, ਮੈਂ ਜਾਣ
ਕਿੱਥੇ ਜਾ?
ਬਰਕਾ ਦੀ ਬਰਕਾ ਦੀ ਮੈਂ ਯਾਰ ਮੈਂ ਉਦੋਂ ਘਾਟਾ ਦੇ ਮੇਰੇ ਵੱਟ ਦੇ ਮੈਂ ਹੀ ਹੁਣ ਤੇਰਾ ਬੁੱਢੇ ਤੇਰਾ ਪਰ ਮੇਰੀ ਬੰਦਾ ਕਰ ਦੂੰ ਯਾਰ।
ਪਤਾ ਕੀ ਆ,
ਇਹ
ਇਹ ਤੇਰੇ ਲਗਾਏ ਪਾ ਕੇ ਤਿੰਨ ਚਾਰ ਦਿਨਾਂ ਦੇ ਲਿਖਾਈ ਪੈ ਜਾਣੀ
ਲਿਖਾਈ ਲਿਖਾਈ ਪੈਣੀ ਹੈ।
ਨਿੰਮੇ
ਵੀਹ ਬੱਚਿਆਂ ਤੇ,
ਅਸੀਂ ਵੀ ਸਾਡੇ ਥੱਲੇ ਪੈਸੇ ਵੀਰੇ, ਕੱਲੇ ਲੈਣ ਵਾਲੇ
ਵੀਰੇ ਸੁਣ ਸੁਣ, ਇੱਕ ਤਾਂ ਮੈਂ ਹੋਰ ਗੱਲ ਦੱਸਾਂ, ਤੂੰ ਤਾਂ ਨਾ ਬਾਹਲਾ ਬੇਭਾਗਾਂ ਨਾਲ ਤੇਰਾ ਸਾਰਾ ਸਾਰਾ ਇੱਕੇ ਵਾਰੀ ਆਉਂਦਾ।
ਠੀਕ ਆ ਨਾ?
ਹਾਂ, ਉਹ ਤਾਂ ਹੈ।
ਆ ਕਿਹਨੇ ਲਾ ਲਿਆ?
ਚਲੋ ਫਿਰ ਦੇ ਦੂੰ ਬਾਈ, ਹੋਰ ਮੰਨ ਲੈ, ਮੰਨ ਵੀ ਲੈਣੇ ਆ।
ਕਾਪੀਓ ਮਾਰ ਦੇ
ਆਪੀ ਤੋਂ ਇਹ ਮੈਨੂੰ ਪੱਟ ਕਟਾਈ ਉਹਨੇ ਮੰਨਣਾ ਨਹੀਂ ਯਾਰ।
ਜਾ ਯਾਰ ਜਾ।
ਕੋਈ ਪਟਕਦਾ ਹੀ ਨਹੀਂ।
ਹਾਂ,
ਖੁੱਲੇ ਕਰ ਦੋ ਬੱਚੇ ਯਾਰ ਮੇਰੇ।
ਬਾਹਰ ਖੁੱਲਾ ਕਰ ਲੋ ਵੀਰੇ ਖਾਣਾ।
ਬੜਾ ਖੁੱਲਾ ਕਰ ਦੋ ਹੈ।
ਖੁੱਲਾ ਕਰ ਲੋ, ਖੁੱਲਾ ਕਰ ਲੋ। ਤੁਸੀਂ ਆਪ ਨੂੰ ਤਾਂ ਖੜੇ ਹੋ।
ਆਲੇ ਨਾਲੇ ਮੇਲਾ ਦਿਖਾ ਦੇ ਬਾਈ, ਮੇਲਾ ਪੂਰਾ ਲੱਗ ਗਿਆ।
ਕਿੱਥੇ ਆ ਬਾਈ?
ਵਿਕਣ ਨਾ ਵਿਕਣ ਉਹ ਗੱਲ ਪਰਾਂ ਨਹੀਂ ਹੈਗੀ।
ਉਹ ਮੇਰਾ ਨੂੰ
ਵੀਹ ਬੱਤੀ ਮੈਂ ਬਣੇ ਨੇਗੇ।
ਹਾਂ ਹਾਂ
ਮਾਰ ਯਾਰ, ਮੈਂ ਕਹਤਾ ਗੱਲ ਪੱਕੀ ਗੱਲ ਹੈ ਨਾ, ਗੱਲ ਮੈਂ ਕਹਿੰਦਾ ਮੈਂ ਵੀ ਵੇਚਣੇ ਨੇ ਯਾਰ।
ਹਾਂ ਯਾਰ ਕੋਈ ਗੱਲ ਵੇਚੀ ਅਸੀਂ ਕੁਝ ਨਹੀਂ ਯਾਰ। ਫੜੋ ਲੈ ਹੁਣ ਵੇਚ, ਹੁਣ ਹਾਈ ਵਾਲਾ ਕਰੀ
ਕਾਪੀ ਮਾਰ ਹੁਣ ਗੱਲ ਵੀਰੇ, ਸਾਰੀ ਪੰਚਾਇਤ ਸੁਣਦੇ ਆ, ਰੱਬ ਲੱਗਦੀ ਗੱਲ ਹੈ ਚਾਚਾ। ਦੇਖ ਮੈਂ ਵੀ ਵੇਚਣੇ ਨੇ।
ਜਮਾ ਰੱਬ ਲੱਗਦੀ ਯਾਰ ਜਮਾ ਇੰਨਾ ਯਾਰ
ਆਪ ਸੇਮ ਨੇ ਪਹਿਲਾਂ ਸੌ ਸੌ ਪਾਤਾ ਗਾ।
ਸੌ ਤੋਂ ਫਿਰ ਮੈਂ ਵੀ ਪਾਉਂ ਹੁਣ।
ਤੇਰਾ ਪੰਜ ਹਜ਼ਾਰ ਦੇਖੀ ਜਾਊ।
ਪਾਰ ਸਾਪੀ।
ਪਾ ਦੇ, ਪਾ ਦੇ,
ਨਾ
ਹੋ ਜਾ ਯਾਰ।
ਪਾ ਦੇ, ਪਾ ਦੇ, ਪਾ ਦੇ ਯਾਰ, ਪਾ ਦੇ।
ਗੋਲੀਆਂ ਗੋਲੀਆਂ ਨਹੀਂ ਹੈਗੀਆਂ। ਇੰਨਾ ਮਗਰ ਦੇਖ ਯਾਰ, ਇੰਨਾ ਮਗਰ ਵੀ ਦੇਖ ਤੂੰ ਯਾਰ।
ਇਹਨਾਂ ਨੂੰ ਵੀ ਦੇਖ ਕੇ ਜਾਣਾ ਫਿਰ, ਦੇਖ ਕੇ ਜਾਣਾ।
ਤੂੰ ਬਾਈ ਇਹਨਾਂ ਦਾ ਕਹਿੰਦਾ ਗੋਲੇ ਕਹਿੰਦੇ ਰੋਣੇ ਯਾਰ, ਇਹ ਗੋਲੀਆਂ ਨੇ
ਹੋਰ ਕੀ ਆ ਯਾਰ?
ਨਾ ਯਾਰ
ਨਹੀਂ ਨਹੀਂ ਮਾਲੇ ਬੱਕਰੇ ਵੀਰੇ, ਪਾਲੇ ਹੋਏ ਨੇ, ਇਹ ਪਾਲੇ ਹੋਏ ਨੇ ਵੀਰੇ, ਤੈਨੂੰ ਵੀ ਪਤਾ
ਮਾਰ ਥਾਪੀ ਮਾਰ
ਮਾਰ ਵੀਡੀਓ ਮਾਰ ਥਾਪੀ।
ਯਾਰ।
ਨਾ ਪਾਲੇ ਦਾ ਹੈਗਾ ਮੈਂ।
ਨਹੀਂ, ਬਿਨਾ ਬਿਨਾ ਐਵੇਂ ਤਾਂ ਨਹੀਂ ਪਾਲੇ ਜਾਂਦੇ ਇਹ।
ਇਹ ਖਾਈ ਆ ਇੱਕ ਮਿੰਟ ਫੇਰ ਪੁੱਛ ਲਓ ਯਾਰ।
ਇਹ ਹਰੇ ਬੱਕਰੇ ਨੇ ਪਿੱਛੇ ਹੋ ਜਾਣਾ, ਸਾਰੇ ਬੱਕਰੇ ਇਹਦਾ ਲੈ ਗਏ।
ਇਹ ਨਾ ਛੇੜ ਬਾਈ, ਹਲੇ ਕੋਈ ਨਾ ਯਾਰ, ਫਿਰ ਐਵੇਂ ਯਾਰ ਨਾਲ ਕਰ
ਆ ਬੱਚਾ ਮੋੜ
ਇਹਦਾ ਹੈਗਾ ਯਾਰ ਆਏ ਆ, ਇਹ ਹਰੇ ਉਹੀ ਨੇ
ਹਾਂ।
ਇਹ ਪਤਾ ਹੀ ਨਹੀਂ ਕੀ ਆ ਯਾਰ, ਗੱਲ ਹੀ ਖਤਮ ਹੈ।
ਹਾਲੇ ਤਾਂ ਕੁਝ ਵੀ ਨਹੀਂ ਯਾਰ, ਹਲੇ ਦੇਖੇ ਨਹੀਂ।
ਇਹ ਤਾਂ ਬਾਅਦ ਚ ਹੀ ਪਤਾ ਲੱਗਣਾ ਹੈ।
ਇਹ ਹੈ ਆ ਫਿਰ ਸਾਈਕਲ ਬਾਰੇ ਲਰਾਮ ਚੱਕ ਦੇਗਾ ਓਏ।
ਮਾਰ ਥਾਪੀ।
ਬੋਲੇ ਤੂੰ ਨਾ ਬੋਲ ਇਹਦਾ।
ਆ ਫੜ, ਤੂੰ ਤਾਂ ਜਿਹੜੀ ਉਹ ਤੋਂ ਗੁੰਗਾ ਹੋਇਆ ਹੋਣਾ। ਤਿੰਨਾਂ ਦੀ ਛੱਬੀ ਸਤਾਈ ਦੇ ਨਾਲ ਹੋ ਗਏ ਓਏ।
ਨਹੀਂ ਵੀਰੇ,
ਚੱਕ ਵੜ ਬਾਈ, ਚੱਕ ਬਾਈ ਉਹਦੇ ਨੇ ਕੋਈ ਗੱਲ ਨਹੀਂ ਬਾਈ, ਉਹ
ਨਹੀਂ ਨਹੀਂ
ਬਸ ਛੱਡ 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 ਹਟ ਵੱਧ ਹੋ ਜਾ,
ਕਰਦੇ ਯਾਰ।
ਹਾਂ, ਇੱਧਰ ਹੋ ਜਾ ਨਾ,
ਇੱਧਰ ਹੋ ਜਾ, ਇੱਧਰ ਹੋ ਜਾ,
ਬਾ ਹੋ ਜਾ ਪਰੇ, ਦਬਾ ਦੋ।
ਉਹ ਇੱਧਰ ਹੋ ਜਾ ਨਾ।
ਬਸ ਗਿਣਤੀ ਕਰ ਹੁਣ।
ਉਹ ਵੀਰੇ ਪਤਾ ਗੱਲ ਹੈਗੀ, ਜਿਹੜਾ ਸੌਦਾ ਲਏਗਾ ਖੁਸ਼ ਹੋ ਕੇ ਦੇਈ, ਮੈਂ
ਯਾਰ
ਖੁਸ਼ ਹੋ ਕੇ ਦੇ,
ਵੀ ਅੱਗੇ ਕਰਕੇ ਵੇਚਦਾ ਗਾ, ਠੀਕ
ਹਾਂ, ਹੋ ਕੇ ਦਿੰਦੇ
ਇੱਧਰ ਹੋ ਜਾ,
ਆ?
ਵੀਰੇ,
ਖੁਸ਼ ਹੋ ਕੇ ਦੇ।
ਕਹੇਗਾ ਖੁਸ਼ ਹੋ ਕੇ ਨਹੀਂ, ਤੇਰੇ ਨਾਲ ਇਕੱਠੇ ਲੈਣ ਲੱਗ ਰਿਹਾਗਾ ਮੈਂ, ਠੀਕ ਆ?
ਯਾਰ ਨਹੀਂ,
ਮੈਂ ਵੀ ਵੇਚਣੇ ਨੇ,
ਉਹ ਬਹਿ
ਉਹਨੇ ਵੇਚਣੇ ਆ ਕੇ
ਹੁਣ ਆ ਜਾਣਗੇ ਬੰਦੇ ਤੇ ਕੋਈ ਕਹੂਗਾ ਬਾਈ ਛਾਂਟ ਕੇ ਦੋ ਦੇ ਦੇ, ਕੋਈ ਕਹੂਗਾ ਚਾਰ ਦੇ ਦੇ,
ਵੇਚਣੇ ਆ ਯਾਰ ਤੁਸੀਂ।
ਚੱਲ
ਹੈ
ਨਹੀਂ ਨਹੀਂ ਨਹੀਂ,
ਜਾਣ ਦੇ, ਜਾਣ ਦੇ।
ਠੀਕ ਆ ਨਾ?
ਉਹ ਗੱਲ ਸੁਣ ਲਾ ਮੇਰੀ। ਮੈਂ ਮੈਂ ਤੈਨੂੰ ਕਹਿਣਾ ਪੈਂਤੀ ਸੌ ਤੋਂ ਘੱਟ ਨਹੀਂ ਦੇਣਾ ਜਾਂਦੀ ਵਾਰ।
ਹੁਣ ਕੀ ਗੱਲ ਹੈ?
ਨਹੀਂ, ਮੈਂ ਕਿਹਾ ਨਹੀਂ
ਇਹ ਗੱਲਾਂ ਕਰ ਲੋਕਾਂ ਮੈਂ
ਨਹੀਂ, ਮੇਰੀ ਗੱਲ ਸੁਣ, ਪੈਂਤੀ ਦਾ ਭਾਅ ਤਾਂ ਨਹੀਂ ਵਿਕਣਾ।
ਫਿਰ ਉਹਦੀ ਲਿਖਾਈ ਪੈ ਜਾਣੀ ਹੈਗੀ।
ਨਹੀਂ, ਫਿਰ ਰਹਿਣ ਦੇ ਵੀਰੇ, ਨਹੀਂ ਰਹਿਣ ਦੇ
ਅੱਗੇ ਤੇਰੀ ਮਰਜ਼ੀ ਹੈ, ਤੂੰ ਵੀ ਗਰੀਬ ਆਦਮੀ ਆ, ਉਧਰੋਂ
ਉਹ ਯਾਰ ਇਹ ਤਿੰਨ
ਵੀਰੇ, ਕੋਈ ਗੱਲ ਨਹੀਂ।
ਮਾੜੇ ਧੱਕੇ ਨਾਲ ਨਹੀਂ ਕਹਿੰਦੇ।
ਹਜ਼ਾਰ ਦੀ ਝਾਕ ਕਰ ਰਿਹਾਗਾ, ਨਹੀਂ ਭੁੱਕਣੇ ਆਪਾਂ ਨੂੰ, ਰਹਿਣ ਤੋਂ ਛੱਡੋ ਯਾਰ, ਕਾਹਨੂੰ ਯਾਰ ਐਵੇਂ ਉਹ ਕਰਿਆਗਾ।
ਨਹੀਂ ਨਹੀਂ, ਮੈਂ ਆਪਾਂ ਮੋੜ ਕੇ ਲੈ ਜਾ, ਕੋਈ ਨਾ ਵੀਰੇ।
ਸਹੀ ਗੱਲ ਆ।
ਇਹ ਕਿਹੜਾ ਵੀਰੇ ਛਿੱਟੇ ਨੇ?
ਤਿੰਨ ਹਜ਼ਾਰ ਦੀ ਝਾਕ ਕਰਦਾ, ਨਹੀਂ ਵਿਕਣੇ ਯਾਰ।
ਤੇਰਾ ਮਾਂ ਦੋਸ਼ੀ ਆ ਕੋਈ?
ਨਹੀਂ, ਦੋਸ਼ੀ ਨਹੀਂ ਵੀਰੇ, ਹੁਣ ਪਾਲੇ ਹੋਇਆ ਸਾਡੇ ਵੀ
ਤਿੰਨ ਦੇ
ਇਹਦਾ ਹੁਣ
ਮਗਰ।
ਤਿੰਨ ਦੇ ਲੈ ਕੇ ਤਾਂ ਪੜ, ਤਿੰਨ ਦੇ ਲੈ ਕੇ
ਤੱਤੇ ਘਾਹ ਵਿਕ ਰਹੇ ਨੇ ਇਹਦੇ।
ਹਾਂ
ਤਿੰਨ ਦੇ ਲੈ ਕੇ ਪਰਚਾ ਵੀ ਉੱਤੇ ਲਿਖਾਈ
ਇੱਥੇ ਮਹਿਫਲ ਜਾਜੀ ਆ,
ਕੱਲੇ ਕੱਲੇ ਬੱਚੇ ਨੇ
ਆ।
ਤੱਤੇ ਘਾਹ ਲੱਗ ਰਹੇ ਨੇ ਪੈਸੇ, ਆਹਾ
ਬੱਕਰੀ ਮਗਰ, ਇਹ ਇਹਦੇ ਮਗਰ ਆ ਵੀ ਦੇਖ
ਸੌ ਰੁਪਏ ਨਾਲ ਲਿਖਾਈ ਵੀ ਪੈਣੀ ਆ।
ਤੱਤੇ ਘਾਹ ਪੈਸੇ ਲੱਗ ਰਹੇ ਨੇ, ਠੀਕ ਆ ਨਾ?
ਇੱਧਰ, ਕੱਲਾ ਕੱਲਾ ਬੱਚਾ ਬੱਕਰੀ ਮਗਰ।
ਇਹਦਾ ਹੁਣ ਇਹਨੂੰ ਐਂ ਲੱਗ ਰਿਹਾ ਵੀ ਕੋਈ ਮੇਰੇ ਛਾਂਟ ਕੇ ਲੈ ਜੂ ਕਿਵੇਂ, ਹਜੇ ਭਾਰਾਂ ਦੇ ਪੈ ਰਿਹਾਗਾ, ਠੀਕ ਆ
ਹਾਂ,
ਨਹੀਂ ਨਹੀਂ ਵੀਰੇ, ਉਹ ਤਾਂ
ਨਾ? ਇਕੱਠ ਜਦੋਂ ਹੋ ਜਾਵੇ ਬਾਈ ਬੰਦੇ ਨੂੰ ਦਿਲ ਘਾਬਰਦਾ ਹੈਗਾ।
ਉਹ ਮੇਰੇ ਮੇਰੇ ਵਧੀਆ ਲੱਗਦੇ ਨੇ ਭਾਈ।
ਇਕੱਠੇ ਪੈਸੇ ਲਾਏ ਨੇ ਬਾਈ। ਹਾਂ
ਹੁਣ ਕਾਕੇ ਗੱਲ ਸੁਣ ਇੱਕ ਮਿੰਟ, ਮਿੰਟ ਬੰਦ ਹੋਈ ਮਾੜੇ।
ਇਹਦੇ ਕ- ਇਕੱਠੇ ਆ ਗਾਂ।
ਗੱਲ ਸੁਣ ਵੀਰੇ, ਜੇ ਤਾਂ ਸਿਰ ਤੋਂ ਲਾ ਕੇ ਪੈਰਾਂ ਤੱਕ ਖੁਸ਼ ਹੈ, ਕੱਲ ਨੂੰ ਤੂੰ ਕਹੇ ਮੈਨੂੰ ਮਾਰਤਾ, ਇੱਥੇ ਵੀਰੇ ਕੋਈ ਨਹੀਂ ਕਿਸੇ ਨੂੰ ਮਾਰਦਾ।
ਹਾਂ,
ਨਹੀਂ ਵੀਰੇ, ਇਹ ਤਾਂ ਕਿਸੇ ਨੂੰ ਕੋਈ ਨਹੀਂ ਮਾਰਦਾ ਹੈਗਾ।
ਸੁਣ ਮੇਰੀ ਗੱਲ, ਤੂੰ ਵੀ ਗਰੀਬ ਆਦਮੀ ਹੈ, ਉਹ ਵੀ ਗਰੀਬ ਆਦਮੀ, ਆਪਾਂ ਹੈਗੇ ਸਾਰੇ ਛੋਟੇ ਛੋਟੇ ਬੰਦੇ, ਤੇ ਆਪਾਂ ਰਲ ਮਿਲ ਕੇ ਚੱਲ ਚੱਲ, ਠੀਕ ਹੈ ਕਿ ਨਹੀਂ ਗੱਲ?
ਹਾਂ ਹਾਂ, ਇਹ ਰਲ ਕੇ ਚੱਲੇਗਾ ਨਾ, ਰਲ ਕੇ ਚੱਲੇਗਾ ਨਾ ਵੀਰੇ ਫੇਰ।
ਉਹਨੂੰ ਰੋਟੀ ਛੱਡ ਕੇ ਦੇ। ਨਹੀਂ, ਰੋਟੀ ਛੱਡ ਕੇ ਦੇ ਉਹਨੂੰ। ਤੂੰ ਜਿੱਥੇ ਜਾ ਕਰਦਾ ਉੱਥੇ ਕੰਮ ਬਣਨਾ ਨਹੀਂ,
ਨਹੀਂ, ਫਿਰ ਰਹਿਣ ਦੇ ਵੀਰੇ, ਨਹੀਂ ਬਣਨਾ ਹੈਗਾ।
ਨਹੀਂ ਜਾਂਦੇ ਹੁੰਦੇ ਉੱਥੇ ਤਾਂ ਜਾਂਦੇ ਹੁੰਦੇ ਕਰ ਦਿੰਦੇ ਕੰਮ
ਨਹੀਂ ਬਣਨਾ ਨਹੀਂ।
ਨਹੀਂ, ਫਿਰ ਰਹਿਣ ਦੋ, ਕੋਈ ਗੱਲ ਨਹੀਂ
ਜੀ।
ਹੁਣ ਕਿਵੇਂ ਕਰੀਏ?
ਖੜ ਯਾਰ, ਮੈਨੂੰ ਫੜਾ ਹੁਣ, ਮੈਨੂੰ ਤੂੰ ਤੇਰੀ ਥਾਪੀ ਅੱਜ ਮੈਂ ਕਰਦਾ।
ਹੈਪੀ ਨਹੀਂ ਮਾਰੀ ਇਹ ਨਹੀਂ ਥਾਪੀ ਵਾਲੀ ਗੱਲ।
ਲੈ ਵੀ ਮੁੰਡਿਆ, ਤੂੰ ਖੜ ਜਾ, ਗੱਲ ਸੁਣ ਯਾਰ, ਕੀ ਕੀ ਹੋ ਜੂਗਾ?
ਚਾਚਾ ਇਦੂ ਵੱਧ ਨਾ ਯਾਰ ਕਰਿਓ, ਮੈਂ
ਕੋਈ ਸੌ ਦੋ ਸੌ ਲੈ ਜੂ, ਕੋਈ ਪੰਜ ਸੱਤ ਸੌ ਦੇ ਜੂ, ਹੋਰ ਕੀ ਕਰ ਦੂਗਾ ਤੇਰਾ ਉਹ?
ਯਾਰ ਪੰਜ ਸੌ ਤੋਂ ਦੇਈਏ, ਸੌ ਤੋਂ ਹੀ ਪਾਉਂਦੇ ਮਾੜਾ,
ਵੀਰੇ,
ਉਹ ਵੀਰੇ ਕੀ
ਤਿੰਨ ਹਜ਼ਾਰ
ਰਹਿਣ ਦੇ
ਕਰ ਦੂਗਾ ਤੇਰਾ?
ਵਾਧਾ ਚਾਰ ਹਜ਼ਾਰ
ਉਹ ਕਾਹਨੂੰ ਧੱਕਾ ਕਰਦੇ ਯਾਰ, ਲੈਣ ਵਾਲਾ ਨਹੀਂ
ਉਹ ਕਿਵੇਂ ਆ ਫੜ
ਫੇਰ
ਮੰਨਦਾ, ਕਾਹਨੂੰ ਯਾਰ।
ਚੱਲ ਹੁਣ ਤਾਂ ਲੈ ਕੇ ਯਾਰ
ਚੱਲ
ਉਹਦੇ ਲਿਖਾਈ ਪਾਊ ਵੀ
ਆ ਫੜ।
ਫੜ, ਤੂੰ ਹੱਥ ਕਰ, ਉਹ ਹੱਥ ਕਰ ਯਾਰ।
ਦੱਸ ਲੈ ਬਣਾਣੀ ਯਾਰ ਥਾਪੀ।
ਜੇ ਬੇਜੂ ਨਹੀਂ ਫਿਰ ਕਿੱਥੇ ਖੜੇ ਰਹਿਣਗੇ ਉਹ?
ਬਸ ਜਾਂ ਤਾਂ ਉੱਧਰ
ਗੱਲ ਸਮਝ ਗਿਆ ਤੂੰ?
ਹਾਂ ਹਾਂ ਬਈ, ਸਾਰੀ ਮੰਡੀ ਤੇਰੇ ਤੇ
ਜਾਣਗੇ ਜਾਂ ਇੱਥੇ ਹੀ ਰਹਿਣਗੇ।
ਅਠਾਈ ਹਜ਼ਾਰ ਮੈਂ ਹੋ ਗਿਆ ਪਰਾਂ ਹੋਇਆ ਰੱਖ
ਬਸ ਜਾ ਬਸ ਹੋਰ ਨਹੀਂ, ਬਸ ਹੋਰ ਨਹੀਂ ਕੁਛ।
ਉਹ ਜਾ ਜਾ ਰੇ ਥੋੜੀ ਗੱਲ ਆ। ਨਹੀਂ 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 ਭਾਈ,
ਆ ਭੈਣ ਦੀ
ਚੱਲ ਬਸ ਇੱਧਰ ਆ ਜਾ ਹੁਣ, ਇੱਧਰ ਆ ਜਾ ਹੁਣ, ਉਹ ਇੱਧਰ ਆ ਜਾ ਹੁਣ, ਵਧੀਆ ਆ ਜਾ ਹੁਣ।
ਓਏ ਨਹੀਂ ਭਾਈ ਨਹੀਂ, ਉਹ ਨਹੀਂ ਮੈਂ ਹਾਂ ਉਹ ਕੋਈ ਨਾ ਮੈਂ ਆ ਜਾਣਾ।
ਤੇਰੇ ਪੱਕ ਜਾ ਗੱਲ, ਤੇਰੇ ਪੱਕ ਜਾ ਗੱਲ,
ਉਹ ਨਹੀਂ ਪੱਖ ਦੀ ਨਹੀਂ ਹੈਗੀ, ਨਹੀਂ ਮੈਂ ਪੱਖ ਦੀ,
ਮੋਣੀ ਮੇਵਣਾ
ਮੈਂ ਤੇਰੇ ਪੱਕ ਜਾ, ਉਹ
ਨਹੀਂ ਪੱਖ ਦੀ ਹੈਗੀ।
ਓਏ ਹੁਣ ਅੱਸੀ ਬਾਈ ਹਜ਼ਾਰ ਨੇ।
ਤੇਰੇ ਪੱਕ ਜਾ।
ਨਹੀਂ ਵੀਰੇ
ਯਾਰ ਹੁਣ ਤੇਰੀ ਮਰਜ਼ੀ ਹੈ।
ਉਹ ਰਹਿਣ ਦੋ ਬਾਈ, ਇਹ ਕੱਟ ਕਰਕੇ ਪੈਰਾਂ
ਨਹੀਂ ਰਹਿਣ ਦਾ ਭਾਈ
ਲੈ ਲਓ ਬਾਈ, ਲੈ ਲਓ,
ਦੇ ਪੈ ਗਿਆ ਬਾਈ, ਕੱਟ ਕਰਕੇ ਪੈਰਾਂ ਦੇ ਪੈ ਗਿਆ, ਕੱਟ ਬਹੁਤ ਜ਼ਿਆਦਾ ਹੋ ਗਿਆ ਸੀਗਾ, ਕੱਟ ਕਰਕੇ ਬਾਈ ਭਾਰਾਂ ਦੇ ਪੈ ਗਿਆ।
ਲੈ ਲਓ।
ਮੇਮਣਾ ਹੀ ਰੱਖ ਲੈ ਨਹੀਂ
ਹਾਂ, ਇਹਨਾਂ ਦੇ ਵਿੱਚੋਂ ਇੱਕ ਗੱਲ ਸੁਣੀ, ਇਹਨਾਂ ਦੇ ਪੰਜ ਬੱਚੇ ਕੱਢ ਦੇ, ਮੈਨੂੰ ਵੇਚ ਕੇ ਦਿਖਾ ਦੇ ਤਿੰਨ ਹਜ਼ਾਰ ਤੋਂ ਥੱਲੇ।
ਜਮਾ ਨਹੀਂ ਵਿਕਦੇ, ਨਹੀਂ ਵਿਕਦਾ।
ਇਹ ਤਾਂ ਹੈ ਬੱਚੇ ਨਾ ਛੱਡੀਏ ਯਾਰ।
ਉਹ ਗਿਆ ਓਏ, ਬਾਹਰ ਹੀ ਜਾਂਦੇ ਆ ਇਕੱਠੇ।
ਆ ਬਈ
ਬੜੇ ਤਾਂ ਫਿਰ ਇਹੀ ਹੁੰਦਾ ਹੈਗਾ ਢੇਰੀ ਦਾ।
ਆ ਤੂੰ ਵੀ ਲੈਣਾ ਕੋਈ ਨਹੀਂ ਵੀਰੇ।
ਚੱਲ ਵੇਚ ਲਓ ਬਾਈ, ਲੈ ਲਓ ਬਾਈ, ਕਿਹੜਾ ਲੈਂਦਾ ਹੁਣ?
ਹਾਂ ਹੁਣ ਲੈ ਲਓ, ਕੋਈ ਗੱਲ ਨਹੀਂ।
ਆਇਓ ਬਾਈ, ਲੈ ਲਓ।
ਨਿਬੜੀ ਨੋਟਾਈ ਗੱਲ। ਅਠਾਈ ਸੌ ਕਰਤਾ ਸੀਗਾ ਇਹਨਾਂ ਨੇ ਮੇਮਣੇ ਦਾ, ਬੱਤੀ ਖੇਤੀ ਮੇਮਣੇ ਨੇ।
ਵਿੱਚ ਪਤਾ ਨਹੀਂ ਪੱਠ ਹੈ ਕਿ ਬੱਕਰੇ ਆ, ਕੀ ਆ, ਛੋਟੇ ਵੀ ਆ ਵੱਡੇ ਵੀ ਆ।
ਯਾਰ ਬਾਈ ਐਜਾ ਕਿਸੇ ਬੱਚਿਆਂ ਦੇ ਆਪਾਂ ਨੇ ਕੰਨ ਕੁੰਨ ਵੀ ਨਹੀਂ ਦੇਖੇ ਗਏ,
ਉਹ ਵੀਰੇ ਜਿਹੜਾ ਕੋ
ਤਿੰਨ ਦਾ
ਵਿੱਚ ਮਾੜੇ ਵੀ ਨੇ ਬੱਚੇ।
ਮਰਜ਼ੀ ਦੇਖ ਲੈ, ਜਿਹੜਾ ਕੋ ਮਰਜ਼ੀ ਦੇਖ ਲੈ ਯਾਰ, ਤੇਰੇ ਮੂਹਰੇ ਆ।
ਕੰਨ 'ਚ ਪੈ ਜਾਣਾ।
ਬਸ ਰਾਮ ਭਾਲਦਾ।
ਵਿੱਚ ਆ ਦੇਖੋ ਏਡੇ ਏਡੇ ਕੰਨਾਂ ਵਾਲੀ ਵੀ ਵੀਰੇ ਖੜੇ ਨੇ, ਦੇਖ ਲੈ।
ਵਿੱਚ ਦੇਸੀ ਵੀ ਆ।
ਦੇਖ
ਆ ਕੱਲਾ ਕਿੰਨੇ ਦਾ?
ਹੈਂ ਓਏ ਆਪਣੇ
ਠੀਕ ਹੈ ਨਾ?
ਰਾਮੂ
ਸਾਹਮਣੇ ਆ ਵੀਰੇ, ਇੱਕੋ ਵਾਢੇ ਲਵਾਂਗੇ,
ਨਹੀਂ
ਆ ਕੱਲਾ ਕਿੰਨੇ ਦਾ? ਦਾ ਮੈਂ ਕੱਲਾ ਦੇ ਆ,
ਕੱਲੇ ਤਾਂ ਵਾਢੇ ਨਾ ਲਵਾਂਗੇ, ਕੱਲੇ ਹੀ ਥੋੜੀ। ਨਹੀਂ ਨਹੀਂ ਕੱਲਾ
ਕੱਲਾ ਦੇ ਲਿਆ ਚਾਹੀਦਾ ਯਾਰ।
ਨਹੀਂ ਦੇਣਾ ਮੈਂ ਨਹੀਂ, ਤੂੰ ਵੀ ਲੈ ਜਾ ਯਾਰ ਵੇਖ ਫੇਰ ਇਹ ਤਾਂ ਯਾਰ ਇੱਕ ਬੱਕਰੇ ਤੋਂ ਭੱਜਾਂਗੇ, ਤੂੰ ਭੱਜਦਾ ਇੱਕ ਬੱਕਰੇ ਤੋਂ ਭੱਜਾਂਗੇ ਤੇ ਤੂੰ ਫੇਰ ਫੇਰ ਮੁੱਲ ਤਾਂ ਲਾਇਆ ਨਾ ਤੈਂ।
ਐ ਨਾ ਨਾ ਪੈਸੇ ਦੇ ਨੂੰ ਨਹੀਂ, ਪਰ ਕੱਲਾ ਦੇ ਯਾਰ। ਮੈਂ ਕਿਹਾ ਭਾਈ ਤੂੰ ਭਾਈ ਹੁਣ
ਯਾਰ ਹੁਣ ਮੱਲੋਂ ਤਾਂ ਖੜਾ
ਉਹਨੂੰ ਮਾਰ ਯਾਰ।
ਪੂਰਾ ਲੱਗਿਆ ਯਾਰ ਵੀਰੇ, ਪੰਦਰਾਂ ਸੌ ਤੋਂ ਅਠਾਈ ਸੌ ਤੇ ਵਾਗੇ ਨੇਗੇ।
ਯਾਰ ਆਪਾਂ ਨੇ ਥੋੜੀ ਲਾਊਗਾ ਮੁੱਲ।
ਨਹੀਂ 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 ਹਾਂ
ਹਾਂ, ਆ ਜਿਹੜੇ ਬੰਦਾ ਪੰਜ ਸੌ ਦਾ ਨੋਟ ਉਹਨੇ ਪੰਦਰਾਂ ਪੰਦਰਾਂ ਸੌ ਆਖੇ, ਪੁੱਛ ਲਾ ਮੂੰਹ ਤੇ ਗੱਲ ਕਰ।
ਹਾਂ ਸਹੀ, ਉਹ ਚਲੀ ਜਾਂਦੀ ਆ ਇਹ
ਉਹਦਾ ਹੀ ਨੋਟ ਆ, ਇਹਨਾਂ ਨੇ ਨੋਟ ਵੀ ਮੇਰਾ ਨਹੀਂ ਹੈਗਾ।
ਨੋਟ ਵੀ ਕਰਨਾ ਹੈ।
ਹਾਂ, ਨੋਟ ਵੀ ਬਗਾਨਾ ਹੈਗਾ।
ਉਹ ਤਾਂ ਵੀਰੇ ਆਈ ਚਲਾਈ ਆ ਨੋਟਾਂ ਦੀ ਤਾਂ
ਇੱਕ ਤੈਨੂੰ ਹੋਰ ਦੱਸ ਦਿੰਦਾ ਵੀਰੇ, ਤੇਰਾ ਤੇਰਾ ਧਾਨਾ ਹੈ, ਤੂੰ ਕੱਲਾ ਕੱਲਾ ਚੀਜ਼ ਆ ਇਹਨਾਂ ਨੂੰ ਵੇਚ ਕੇ ਦਿਖਾ ਨਹੀਂ, ਚੱਲ ਤੈਨੂੰ ਮੰਨ ਜਾਂਗੇ ਫਿਰ ਇਹ ਨਾਲ ਹੈ ਗੱਲ।
ਉਹ ਵੇਚ ਦਾਂਗੇ ਵੀਰੇ, ਕੋਈ ਗੱਲ ਨਹੀਂ, ਬੜੀ ਗੱਲ
ਨਹੀਂ ਵਿਕਣੋਂ ਨਹੀਂ ਰਹਿੰਦੇ,
ਓ ਯਾਰ ਛਾਂਟ ਕੇ ਦੱਸ ਦੇ ਦੇ, ਤੂੰ
ਨਹੀਂ, ਵੇਚਦਾ ਕੋਈ ਨਾ।
ਵਿਕਣੇ ਨਹੀਂ ਰਹਿੰਦੇ।
ਗੱਲ ਕਰ ਯਾਰ, ਤਿੰਨ ਹਜ਼ਾਰ ਨੂੰ ਦੇ ਯਾਰ।
ਐ ਕਰ ਯਾਰ, ਇਹਨੇ ਤਿੰਨ ਹਜ਼ਾਰ ਨੂੰ ਪਾ ਦਸ ਮੇਮਣੇ
ਇਹ ਵੀਰੇ ਬਾਕੀ ਨੂੰ ਕਿਹੜਾ ਲਾਊ ਮਗਰੋਂ?
ਫੇਰ
ਗੱਲ ਤਾਂ ਫਿਰ ਉਹੀ ਆ,
ਗੱਲ ਤਾਂ ਉਹੀ ਹੈ, ਤੇਰੇ ਸਾਰੇ ਜਾਂਦੇ ਆ ਵਿੱਚ,
ਤਿੰਨ ਹਜ਼ਾਰ ਤਾਂ ਉਹਨਾਂ ਦੇ ਕਹਿੰਦੇ ਆ,
ਜਾਂ ਪੰਜ ਕੱਢ ਲੈਣ ਦੇ।
ਤੇਰੇ ਵਿੱਚੇ ਦੇਸੀ ਜਾਂਦੇ ਆ।
ਉਹਨਾਂ ਨੂੰ ਕਹਾ ਪੰਜ ਹਜ਼ਾਰ ਦੇ, ਉਹਨਾਂ ਨੂੰ ਕਹਾ ਪੰਜ ਹਜ਼ਾਰ ਦੇ ਕੱਢ ਦਿੰਦਾ ਮੈਂ।
ਓ ਬਾਈ ਪੰਜ ਕੱਢ ਲੈਣ ਦੇ, ਗੱਲ ਕਰ, ਪੈਂਤੀ ਸੌ ਨੂੰ ਪਾ।
ਪੰਜ ਦਾ ਧਾਨੇ ਨਹੀਂ ਹੈ। ਹਾਂ ਐਂ ਕਰ ਲੈ, ਐਂ ਕਰ ਲੈ,
ਨਹੀਂ ਨਹੀਂ
ਦੋ ਕੱਢ ਲੈਣ ਦੇ, ਅੱਠ ਅੱਠ ਹਜ਼ਾਰ ਨੂੰ ਪਾ ਜੋੜਾ।
ਨਹੀਂ ਨਹੀਂ
ਦੱਸ ਫਿਰ।
ਇੱਕ ਕੱਢ ਲਾਂ ਤੇ ਦਸ ਹਜ਼ਾਰ ਨੂੰ।
ਵੀਰੇ ਦੋ ਬੱਚੇ ਕੱਢਾਂਗੇ, ਗੱਲ ਕਰ, ਅੱਠ ਹਜ਼ਾਰ ਦਿੰਦੇ ਆਗੇ।
ਯਾਰ ਟਾਈਮ ਖਰਾਬ ਕਰਨ ਦੀ ਕਿਹੜੀ ਗੱਲ ਮੈਂ ਦੱਸ ਤਾਂ ਦਿੱਤਾ ਤੂੰ ਆਪ,
ਅੱਖ ਨਾਲ ਦੇਖ ਲੈਂਦੇ ਆਪਦਾ ਬੱਚਾ ਵੀ ਕਿਹੜਾ ਕਿੱਥੇ ਗਿਆ ਹੋਇਆ ਹੈਗਾ ਬਾਈ, ਠੀਕ ਆ ਨਾ?
ਤੇ ਤਨ ਦੀ ਕਿਆ ਕਰਦਾ ਉੱਥੇ ਗੱਲ ਬਣਦੀ
ਇਹ ਤਾਂ ਘੱਟ ਦੇਣੇ ਨਹੀਂ ਹੈਗੇ ਵੀਰੇ।
ਛੱਡੋ ਯਾਰ, ਜਦੋਂ ਦਿੰਦੇ ਨਹੀਂ ਹੈਗੇ।
ਆ ਤਾਰੇ
ਚਾਚਾ ਭੀੜ ਨੂੰ ਬੰਦ ਕਰੋ, ਭੀੜ ਬੰਦ ਕਰੋ,
ਜੇ ਕੋਈ ਲੈਂਦਾ ਖੁਸ਼ ਹੋ ਕੇ ਲੈ ਲਵੇ ਜੀ।
ਚੱਲ ਐਂ
ਭੀੜ ਬੰਦ ਕਰੋ, ਹਵਾ ਲੱਗਣ ਦੋ।
ਹਵਾ ਲਾ ਜਾਲੀ ਸਿੱਟ ਲਾ ਓਏ,
ਛੱਡੋ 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 ਖੜਾ ਇਹਦਾ,
ਛੱਡ ਦੇ ਚਾਚਾ, ਖੜਾ ਛੱਡੋ,
ਚਲੋ ਬਾਈ
ਲੈ ਛੱਡ ਦੇ
ਛੱਡ ਖੜਾ ਪਾਣੀ ਤੈਨੂੰ
ਛੱਡੋ ਖੜਾ।
ਚੱਲ ਕੋਈ ਨਹੀਂ,
ਕਿੰਨਿਆਂ ਦੀ ਦੱਸ ਪਾਵਾਂ?
ਕੋਈ ਨਹੀਂ ਹੈਗੀ।
ਅਠਾਈ ਸੌ ਲੱਗ ਗਿਆ ਜੀ।
ਅਠਾਈ ਸੌ ਰੁਪਇਆ ਲਾਤਾ ਸੀਗਾ ਬਾਈ ਨੇ, ਅਠਾਈ ਸੌ ਆਪਾਂ ਦੋ ਹਜ਼ਾਰ ਤੋਂ ਚੱਲੀ ਸੀ ਗੱਲ, ਫਿਰ ਸਿੱਧੀ ਪੰਜ ਸੌ ਹੋ ਗਿਆ, ਬਸ ਫਿਰ ਸੌ ਸੌ ਕਰਕੇ ਕਹਿੰਦਾ ਤਿੰਨ ਸੌ ਬਸ।
ਵਿੱਚੇ ਛੋਟੇ ਆ ਜੀ, ਪੱਠਾ ਬੱਕਰੇ ਆ, ਵਿੱਚੇ ਦੇਸੀ ਵੀ ਆ, ਦੇਸੀ ਵੀ ਆ।
ਵਿੱਚੇ ਜਮੀ ਨਿੱਕੇ ਨਿੱਕੇ ਬਾਈ ਬਲੌਂਗ ਨੇ। ਸਾਡਾ ਬਾਈ ਕਰ ਸੁਣ, ਵੀਡੀਓ ਦੇ ਵਿੱਚ ਸੁਣ ਲਓ ਗੱਲ। ਜਿਵੇਂ ਹੁਣ ਆ ਬੱਚਾ ਹੈਗਾ, ਇਹ ਦੁੱਧ ਪੀਊਗਾ, ਸਾਨੂੰ ਪਤਾ ਹੈਗਾ।
ਹਾਂ
ਘਰੇ ਸਾਡੇ ਕੋਲ ਬੱਕਰੀਆਂ ਆਈਆਂ, ਅਸੀਂ ਇਹਨਾਂ ਨੂੰ ਦੁੱਧ ਵੀ ਚਾਰ ਦਿਨ ਪਿਆ ਲਾਂਗੇ, ਠੀਕ ਆ?
ਫੇਰ ਹੀ ਦੋ ਪੈਸੇ ਦਊ ਤੈਨੂੰ ਗਾਹਾਂ
ਅੱਜ ਇਹਨਾਂ ਨੂੰ ਕੋਈ ਨਵਾਂ ਫਾਰਮ ਵਾਲਾ ਬੰਦਾ ਲਿਆਂਦਾ, ਉਹਦੇ ਕੋਲੇ ਜਾ ਕੇ ਵੀਰੇ ਅੱਧੇ ਬਚਣਗੇ।
ਅੱਧੇ।
ਅੱਧੇ ਜਾਣਗੇ ਬਈ ਇਹ।
ਠੀਕ ਆ, ਸਾਡਾ ਤਾਂ ਐਂ ਆ ਬਈ ਚਲੋ ਯਾਰ ਦਸ ਦਿਨ ਬੱਚਿਆਂ ਨੂੰ ਦੁੱਧ ਵੀ ਪਿਆ ਦਾਂਗੇ।
ਬਿਲਕੁਲ ਬਿਲਕੁਲ ਸਹੀ ਹੈ। ਕਿਆ ਦੋਗੇ?
ਹੁਣ ਇਹਨਾਂ ਨੇ ਬਿਨਾਂ ਦੁੱਧ ਤੋਂ ਬਚਣਾ ਵੀ, ਵਿੱਚ ਬੱਚੇ ਖਾਣ ਵਾਲੇ ਨੇ ਵੀ ਵਿੱਚ ਨਹੀਂ ਖਾਣ ਵਾਲੇ, ਵਿੱਚ ਤਾਂ ਦੁੱਧ ਭਾਲਣਗੇ, ਇਹ ਚੀਜ਼ ਹੋ ਜਾਂਦੀ ਹੈਗੀ।
ਬਿਲਕੁਲ ਨਹੀਂ ਹੈਗੀ। ਉਹ ਆ ਆ ਕਿੱਥੋਂ ਖਾ ਲੂਗਾ?
ਹੁਣ ਆਹ ਬੱਚਾ ਦੇਖ ਲੈ ਕੱਚਾ ਹੈਗਾ, ਇਹ ਦੁੱਧ ਤੋਂ ਬਿਨਾਂ ਥੋੜਾ ਜਿਹਾ ਰੱਜੂਗਾ ਬਈ, ਲੈ ਇਹਨੂੰ ਦੁੱਧ ਪਿਆਣਾ ਪਊਗਾ ਦਸ ਪੰਦਰਾਂ ਦਿਨਾਂ 'ਚ।
ਆ ਕੱਚਾ ਜਾਮਾ ਦੁੱਧ ਤੋਂ ਬਿਨਾਂ ਕਿਵੇਂ ਪਾਲ ਜੂ? ਆਹਾ ਆ ਦੁੱਧ ਤੋਂ ਬਿਨਾਂ ਕਿਵੇਂ ਚੱਲੂਗਾ? ਇੱਕ ਆ ਇੱਕ ਆ
ਸਾਡਾ ਚੱਲ ਕੰਮ ਆਇਆ ਬਈ ਘਰੇ ਜਾ ਕੇ ਬੱਕਰੀ ਨੂੰ ਪਿਆਣਾ, ਕੋਈ ਗੱਲ ਨਹੀਂ, ਬੱਕਰੀਆਂ ਦੁੱਧ ਚੰਗਾ ਦਾਂਗੇ ਇਹਨਾਂ ਨੂੰ।
ਚੱਲ ਹੋ ਗਿਆ ਕਿ ਨਹੀਂ ਸੌਦਾ?
ਹੋ ਗਿਆ ਹੋ ਗਿਆ।
ਹੁਣ ਨਵੇਂ ਫਾਰਮ ਵਾਲੇ ਬੰਦੇ ਫਾਇਦਾ ਨਾਲ ਕਹਿੰਦੇ ਯਾਰ ਬੱਚੇ ਸੋਹਣੇ ਨੇਗੇ,
ਕਿੰਨੇ ਲਾ ਕੇ ਪੈਸੇ? ਉਹਨਾਂ ਵੀ ਨਹੀਂ ਟੱਪਣਾ।
ਅਠਾਈ ਅਠਾਈ ਸੌ।
ਠੀਕ ਆ, ਇਹ ਚੱਕਰ ਹੋ ਜਾਂਦਾ।
ਪਾਲਣ ਵੀ ਵੀਰੇ ਮਿਹਨਤ ਬਹੁਤ ਆਉਂਦੀ ਆ।
ਇਹ ਬਾਈ ਕਹਿੰਦਾ ਬਾਈ ਦੇਣੇ ਨਹੀਂ ਹੈਗੇ ਇੰਨੇ ਦੇ, ਤਿੰਨ ਹਜ਼ਾਰ ਦੀ ਝਾਕ ਤੇ ਰਿਹਾ ਇਹ ਬਾਈ।
ਬਹੁਤ ਬੱਚੇ ਨੇ ਪੱਠੇ ਤੋੜ ਦੇ।
ਕਿਰਾਇਆ ਲਾਏਗਾ ਉਹਨਾਂ ਚੋਂ ਫੇਰ, ਪਰ ਜੇ ਤੂੰ ਤਿੰਨ ਤਿੰਨ ਸ਼ਨੀਵਾਰਾਂ ਦੇ ਵੇਚਿਆ ਤੂੰ ਤੂੰ ਕਿਰਾਇਆ ਦੇ ਕਿੱਥੇ ਜਾਊ
ਨਾ ਨਾ ਪੱਠਾਂ ਨੇ ਦਸ ਦਸ ਬਾਰਾਂ ਪੱਠਾਂ ਨੇ।
ਹੁਣ ਨਵਾਂ ਬੰਦਾ ਆਊਗਾ, ਨਵਾਂ ਆਊਗਾ, ਫੇਰ ਥੱਲੇ ਚੱਕੂ।
ਤੇਰਾ ਹੈ? ਫੇਰ ਫੇਰ ਆ ਤਾਂ ਫਾਇਦੇ ਚ ਹੈ। ਅਠਾਈ ਸੌ ਕਹਿੰਦਾ ਜੀ ਨਗਦ।
ਲਾ ਗੱਲ ਆ।
ਤੈਂ ਤੈਂ ਕਰਿਆ ਹੁਣ ਕੀ ਹੋ ਗਿਆ ਹੁਣ?
ਹੋ ਗਿਆ।
ਹੋ ਗਿਆ।
ਕਿੰਨੇ ਨੂੰ
ਖਾਈ ਖਾਈ ਤੇ ਲਿਖਾਈ ਆਪੋ ਆਪਣੀ
ਚਾਰ
ਮਾਰ ਚਾਚਾ ਥਾਪੀ ਓਏ,
ਗਿਣ ਕੇ ਰਾਂ
ਚੜਦੀ
ਮੈਂ ਕਰਕੇ ਲਿਆਇਆ ਕਾਕਾ।
ਤੂੰ ਵੀ ਕਰਦੇ ਕੁਛ ਆਇਆ, ਤੂੰ ਕੀ ਕਰੇਗਾ?
ਨਾ ਵੀ
ਤੂੰ ਆਪਾਂ ਤਾਂ ਮੋੜੂ ਮੜਾਊ ਤੇ ਮਠਿਆਈ ਖਾਊ।
ਹਾਂ
ਚੱਲ ਗਣ
ਫਿਰ ਕਰਦੇ ਵੀ ਮੜਾ ਇਹਦੇ ਮਾਰ ਕੰਨ ਤੇ।
ਨਾ
ਗਣ ਨਾ ਬਾਈ, ਗਣ
ਬੱਚੇ ਗਿਣੋ ਬਈ ਕਿੰਨੇ ਨੇਗੇ?
ਆ ਬੱਚੇ
ਬਾਈ।
ਆ ਲੈ,
ਗਣ ਦੋ ਵੀ
ਇਧਰ ਆ, ਆਇਆ ਆ ਜਾ।
ਇਧਰ ਆ, ਇਧਰ ਆ
ਲੈ ਵੀ ਹੋ ਜਾ ਮਗਰ ਨੂੰ।
ਇੱਕ ਮਿੰਟ, ਕੱਲਾ ਕੱਲਾ ਬੱਚਾ ਇੱਧਰ ਭੇਜ ਚਾਚਾ।
ਲੈ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਇਹ ਆਏ
ਉਹ ਖੜੀਆਂ ਬੱਕਰੀਆਂ ਤੰਗ ਕਰਨੇ, ਇੱਕ ਮਿੰਟ ਖੜ ਜਾ।
ਆ ਲੈ ਆਏ
ਇੱਧਰ ਨੂੰ ਹੋ।
ਇੱਧਰ ਆ ਬਈ,
ਲਓ ਜੀ, ਰਾਮੂ ਨੇ ਕੀਤਾ ਦੜੇ ਦਾ ਸੌਦਾ,
ਹਾਂ ਜੀ ਹਾਂ।
ਇੱਧਰ ਇੱਧਰ।
ਠੀਕ ਹੈ? ਮੈਂ ਤੇ ਮਿੱਠੂ ਨੇ ਕੀਤਾ ਸਾਂਝਾ, ਠੀਕ ਹੈ ਕਿ ਨਹੀਂ ਗੱਲ?
ਹਾਂ ਠੀਕ ਹੈ, ਜਮਾ ਗੱਲ ਆ।
ਕੋਈ ਸ਼ੱਕ ਤਾਂ ਨਹੀਂ ਇਹਦੇ ਚ?
ਨਾ ਨਾ ਹੂੰ ਹਾਂ ਠੀਕ ਹੈ।
ਠੀਕ ਹੈ। ਇਹਦੀ ਥਾਪੀ ਤੇ ਮੇਰੀ ਮਠਿਆਈ ਇੱਕ ਬਰਾਬਰ ਹੈ। ਆ ਇੰਨੇ ਨਗ ਹੈ, ਅਠਾਈ ਸੌ ਨਗਦ ਹੈ ਜੀ, ਲਿਖਾਈ ਆਪੋ ਆਪਣੀ ਹੈ।
ਹੂੰ ਹਾਂ ਹਾਂ ਜੀ, ਸਹੀ ਹੈ, ਸਹੀ ਹੈ ਵੀਰੇ।
ਠੀਕ ਹੈ ਰਾਮੂ ਜੀ? ਇੱਕ ਦੋ ਤਿੰਨ, ਹੁਣ ਕੋਈ ਮੁਕਰੂ
ਤਿੰਨ।
ਆ ਮੁੱਕਰਦੇ ਨਹੀਂ, ਉਹ ਜਵਾਨ ਆ ਗਈ ਆਪਣੀ, ਨੋਟ ਦੇ ਬਾਈ ਦਾ।
ਉਹ ਪਹਿਲਾਂ ਸਾਈ ਤਾਂ ਮੇਰੀ ਗਿਣ ਕੇ ਗਿਣ ਕੇ
ਉਹਨੇ ਬਾਈ ਦਾ ਸੌਦਾ ਕਰਤਾ।
ਲੈ ਬਾਈ
ਉਹ ਬਾਈ ਦਾ ਪੰਜ ਸੌ ਦੇ ਦੇ ਭਾਈ।
ਬਾਈ
ਆ ਮੇਮਣੇ ਕਿਹਣੇ ਕਿਹਣੇ ਸਿੱਟੋ ਇੱਧਰ।
ਗਿਣ ਲਓ।
ਵੀਰੇ, ਪੰਜਾਹ ਸੱਠ ਹਜ਼ਾਰ ਰੁਪਏ ਗੂਗਲ ਪੇ ਕਰਾਂਗੇ, ਠੀਕ ਆ? ਵੀਡੀਓ
ਨਹੀਂ ਵੀਰੇ, ਐ ਨਹੀਂ ਸਾਡੇ ਕੋਲ ਚੱਕਰ।
ਆਈ ਸੌ ਆਪਣੇ ਲੋੜ ਨਹੀਂ ਹੁੰਦੀ
ਕਿਵੇਂ?
ਐ ਨੀ ਵੀਰੇ, ਸਾਡੇ ਕੋਲ ਵੱਧ ਨੇ ਬੱਚੇ।
ਕਹਿੰਦੇ ਨਹੀਂ ਗੂਗਲ ਪੇ ਕੋਈ ਗੱਲ ਨਹੀਂ ਵੀਰੇ, ਨਗਦ
ਇਹ ਆਪਣੇ ਮਰਦਾ ਨਹੀਂ ਆਏ
ਉਹ ਨਗਦ ਮਿਲ ਜਾਣਗੇ, ਉਹ ਮਿਲ ਜਾਣਗੇ।
ਨਗਦ ਲੈ ਉਹ ਦਿੰਨੇ ਆ, ਨਗਦ ਹੀ ਦਿੰਨੇ ਆ।
ਚੱਲ ਰਾਮੂ, ਗਿਣ ਕੇ ਸੱਟ ਹੁਣ ਉਧਰ।
ਮੈਂ ਲੈ ਵੀ ਮੇਮਣੇ ਗਿਣਦੇ ਆ ਹੁਣ ਵੀ ਕਿੰਨੇ ਨੇਗੇ ਪ੍ਰੋਪਰ
ਦੇ ਦੇਣਗੇ ਹੈਗੇ ਬੰਦੇ।
ਯਾਰ ਜਾ ਬਾਈ ਸਿੱਟ ਦੇਖ ਕੇ ਜਾਓ।
ਦੇ ਵਿੱਚ। ਮੇਮਣੇ ਗਿਣ ਲਈ ਬਈ ਕਿੰਨੇ ਨੇਗੇ।
ਕੋਈ ਨਾ ਕੋਈ ਨਾ।
ਲੈ ਵੀ ਇੱਧਰ ਚੱਕੀ ਚੱਲ, ਇੱਧਰ ਟਪਾਉਣੇ ਨੇ ਰਾਮੂ।
ਦੇਖੀ ਵੀਰੇ,
ਹਟ ਜਾ, ਹਜੇ ਨਹੀਂ ਟੱਪਦੇ
ਖੜੇ ਰਹਿਣ ਦੇ, ਕੋਈ ਨਾ, ਖੜੇ ਰਹਿਣ ਦੇ, ਕੀ ਹੁੰਦਾ।
ਲੈ ਲੈ ਬੜੀ ਬਾਈ, ਪਹਿਲਾਂ ਮੇਮਣੇ ਦਾ ਗਿਣੋ ਕਿੰਨੇ ਬਣੇ ਪੈਸੇ।
ਭੱਜ ਗਏ, ਘਟ ਜਾਣਗੇ ਫਿਰ।
ਪਹਿਲਾਂ ਗਿਣ ਕੇ ਹੀ ਦੇਵੇਂਗਾ ਪੈਸੇ।
ਓਏ ਪਹਿਲਾਂ ਮੇਮ ਨੇ ਪਹਿਲਾਂ ਮੇਮਣੇ ਇੱਧਰ ਮਾਰ ਕੇ
ਸਾਈ ਬਣਾ ਦੋ, ਕੋਈ ਗੱਲ ਨੀ, ਪੱਕੀ ਹੈਗੀ ਸਾਈ। ਸਾਈ ਬਣਾ ਦੇ ਬਈ ਇਤਨੇ। ਕੋਈ ਪੰਜਾਹ ਹਜ਼ਾਰ ਉਹਦੇ ਕੋਲੇ ਆ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਹੈ।
ਲੈ ਚੱਕਾ ਇੱਧਰ ਫੜਾਈ ਚੱਲ ਬਈ ਚਾਚਾ। ਮੇਮਣੇ ਇੱਧਰ ਵੜ ਜਾ ਸਾਰੇ।
ਇੱਧਰਲੇ ਪਾਸੇ ਆ ਕੇ
ਕੱਲਾ ਕੱਲਾ ਵਾੜੀ ਜਾ ਕੇ ਉਹ ਖੂਜੇ ਚ ਯਾਰ।
ਇੱਧਰ ਫੜਾ ਬਾਈ। ਮੇਰੇ ਇੱਧਰ
ਤੂੰ ਆਪ ਆ ਕੇ
ਤੂੰ ਆ ਉਧਰ ਹੋ ਨਾ, ਉੱਥੇ ਕੋਲੇ ਹੋ
ਇੱਧਰ
ਇਹਨੂੰ ਚੱਕ ਕੱਲਾ ਕੱਲਾ ਫੜਾਈ ਚੱਲ।
ਗਏ ਯਾਰ।
ਆ ਜਾ।
ਆ ਲੈ
ਆਈ ਨੂੰ ਪਰਾਂ ਕਰੀ ਤੇ ਬਾਈ ਨੂੰ।
ਦੋ ਵੀਰੇ, ਟਕਾਈ ਨਾਲ ਖੜ। ਦੋ ਤਿੰਨ
ਕੋਈ ਨਾ ਕੋਈ ਨਾ ਮੈਂ ਉਧਰੋਂ ਮੋੜ ਪਹਿਲਾਂ ਆਪਾਂ ਉਹ ਰਾਮੂ ਓਏ, ਓ ਰਾਮੂ, ਇੱਕ ਮਿੰਟ ਖੜ ਜਾ।
ਚਾਰ,
ਹੱਬਾ ਕਹਾਂ ਵੀ ਨਫੇ ਨਾ ਲੱਗਦੇ ਨੇ ਇਹ ਨਫੇ ਨਾਲ ਅੱਛੀ ਲੱਗਦੇ ਨੇ, ਖੜ ਜਾ।
ਕੀ ਹੋ ਗਿਆ? ਪੰਜ ਪੰਜ ਛੇ ਨਫਾ ਉਹ ਨਹੀਂ ਯਾਰ, ਸੱਤ ਹੁਣ ਨਹੀਂ ਐ ਥੋੜਾ ਵੇਚਾਂਗੇ।
ਹਾਂ।
ਅੱਠ ਨੌ ਨੌ। ਇੱਧਰ ਰੱਖ ਕੈਮਰਾ ਥੋੜਾ ਜਿਹਾ, ਇੱਧਰ ਨਾ ਮਾਰੀ।
ਹਾਂ ਬਸ।
ਗਿਆਰਾਂ,
ਮੈਂ ਹੋ ਜਾ ਕਹਾਂ ਹੋ ਹੋ ਗਏ।
ਬਾਰਾਂ, ਤੇਰਾਂ,
ਇਹਦਾ ਉਹ ਲਵਾਊ ਤੇਰੇ ਤੇ ਐਲੀਗੇਸ਼ਨ ਰਾਮੂ ਦਾ।
ਚੌਦਾਂ, ਪੰਦਰਾਂ,
ਸਹੀ ਲੱਗੇ ਆਪ ਕਰੋ, ਆਪ ਕਰੋ।
ਸਤਾਰਾਂ,
ਹਿਸਾਬ ਵੀ ਲਾਇਆ ਕਰ।
ਨਹੀਂ ਆਏ ਨਹੀਂ ਮੈਂ ਕਹਿੰਦੀ ਬੰਦਾ।
ਪਈ ਗਏ ਨੂੰ
ਵੀਹ, ਇੱਕੀ,
ਉਹਦੇ ਵਾਲੀ ਗੱਲ ਆ ਇਹ।
ਤੀਹ।
ਇਕੱਤੀ ਮੈਂ ਕਾ ਬਾੜ ਅੰਦਰ।
ਬਸ ਇਕੱਤੀ ਹੋ ਗਏ, ਬਹੁਤ ਹੋ ਗਏ, ਇਕੱਤੀ ਹੋ ਗਏ।
ਬੱਕਰਾ ਗਏ।
ਉਹ ਰੇ ਹੁਣ ਤੂੰ ਦੇਖਦਾ ਤੇਰੇ ਆ ਜੋ ਵੀ ਹੈ।
ਚਾਹੇ ਬੱਕਰਾ ਚਾਹੇ ਪਾਠਾ।
ਕਿਉਂ ਹੁਣ ਕੀ ਦੇਖਦਾ? ਹੁਣ ਫੜ ਫੜ ਦੇਖਦਾ।
ਲੈ ਬਾਈ, ਲਾਈ ਬਾਈ ਜੋੜ ਲਾਈ।
ਦੇਖੇ।
ਕੋਈ ਗੱਲ ਨਹੀਂ ਤੂੰ।
ਨਹੀਂ ਨਹੀਂ, ਜਦ ਤੱਕ ਨਾ ਭੋਰਾ ਭੋਰਾ ਨੇ ਹੁਣ ਦੇਖੀ ਹਿਸਾਬ ਲਾ ਲਓ।
ਖੜ ਜਾ, ਦੇਖੀ ਦੇਖੀ ਉਰੇ ਆ।
ਚੱਲ।
ਹੁਣ ਅਠਾਈ ਸੌ ਤੇ ਨਿਬੜ ਗਈ ਸੀ ਨਾ ਬਾਈ ਕਹਾਣੀ।
ਰਾਮੂ ਜੀ ਪੰਜਾਹ ਹਜ਼ਾਰ
ਪੰਜਾਹ ਹਜ਼ਾਰ ਕਿੰਨੇ ਜੋੜ ਲਾਏ ਉਹਦੇ ਕਿੰਨੇ ਬਣੇ ਯਾਰ?
ਆ ਲਾਈ ਬਾਈ ਜੋ ਅਠਾਈ ਗੁਣਾ ਇਕੱਤੀ ਲਿਖ ਲਓ ਬਸ।
ਅਠਾਈ ਗੁਣਾ ਇਕੱਤੀ ਲਿਖ ਲੈ।
ਬੱਕਰੇ ਕਿੰਨੇ ਕਿੰਨੇ ਸੀ ਆਪ ਨਗ ਜੇ?
ਲੈ ਵੀ ਜੋੜ।
ਇਕੱਤੀ ਇਕੱਤੀ ਨਾਗ ਹੈ ਜੀ।
ਇਕੱਤੀ ਨਾਗ, ਇਕੱਤੀ ਨਾਗ ਹੋ ਗਏ ਬਾਈ। ਮੈਂ ਬੱਤੀ ਕਿਹਾ ਸੀਗਾ।
ਛਿਆਸੀ ਹਜ਼ਾਰ, ਛਿਆਸੀ ਹਜ਼ਾਰ ਅੱਠ ਸੌ।
ਛਿਆਸੀ ਹਜ਼ਾਰ ਅੱਠ ਸੌ ਪੰਜਾਹ ਵੀਰਾ ਗਿਣ ਲਾ। ਛਿਆਸੀ ਹਜ਼ਾਰ ਅੱਠ ਸੌ ਰੁਪਿਆ ਹੋ ਗਿਆ।
ਆ ਪੰਜਾਹ ਹਜ਼ਾਰ ਗਣ ਵੀਰੇ ਪਹਿਲਾਂ।
ਚੱਲ ਬਾਈ, ਨਿਬੜੀ ਨਿਬੜਾਈ ਗੱਲ। ਬਾਈ ਵਿਹਲਾ ਹੋ ਕੇ ਘਰ ਜਾਂਦਾ ਹੋ ਗਿਆ, ਇਹ ਮੇਮਣਿਆਂ ਨੂੰ ਦੁੱਧ ਪਿਆਉਂਦਾ ਹੋ ਗਿਆ।
ਉਹ ਟਾਈਮ ਨਾਲ ਹੈਂ, ਉਨੱਤੀ ਉਨੱਤੀ ਸੌ ਹੋ ਗਏ ਸਾਡੇ।
ਉਹ ਨਹੀਂ ਵੀਰੇ, ਉਨੱਤੀ ਸੌ ਨਾ ਮੈਨੂੰ ਪੈਣਗੇ, ਲਿਖਾਈ ਨਾ ਕਰਵਾਉਂਗਾ।
ਵੀਰੇ ਉਨੱਤੀ ਸੌ ਨੂੰ ਤਾਂ ਪੈ ਗਏ, ਲਿਖਾਈ ਪੈ ਕੇ ਲਿਖਾਈ ਨਹੀਂ ਪੈਣੀ ਗੀ।
ਕਿਵੇਂ ਹੋ ਗਿਆ ਉਨੱਤੀ ਸੌ ਨੂੰ? ਨਾਲੇ ਐ ਥੋੜਾ ਵੇਚਾਂਗੇ ਇਹਨਾਂ ਨੂੰ ਇੰਨੀ ਰਕਮ ਲਾ ਕੇ।
ਹਾਂ, ਇਹ ਇਹਨਾਂ ਨੂੰ ਪਾਲੂਗਾ, ਕਈਆਂ ਨੂੰ ਬੱਚੇ ਬੱਕਰੀ ਪਿਲਾਊਗਾ ਜਿਹੜੇ ਬਾਹਲੇ ਛੋਟੇ ਐ।
ਬਾਈ ਉਨੱਤੀ ਸੌ ਨੂੰ ਦਿੰਦੇ ਜੀ, ਪਰ ਉਹਦੇ ਉਨੱਤੀ ਸੌ ਨਾਲ ਉਹਦੇ ਪੱਲੇ ਕੱਖ ਨਹੀਂ ਪੈਂਦਾ।
ਉਹਦੇ ਪੱਲੇ ਕੀ ਪਊਗਾ? ਕੱਲੀ ਭਕਾਈ
ਹਾਂ, ਪਕਾਈ ਵੀ ਨਾਲ ਦੇਣੀ ਨਹੀਂ ਆਪਾਂ ਨੇ ਐਵੇਂ ਬਾਈ। ਠੀਕ ਆ।
ਨਾ ਉਹਨੇ ਫਾਇਦਾ ਕੀ?
ਇੱਕ ਇੱਕ ਕਰਕੇ ਵੇਚਾਂਗੇ, ਦੋ ਦੋ ਕਰਕੇ।
ਇੱਕ ਇੱਕ ਦੋ ਦੋ ਕਰਕੇ।
ਅੱਛਾ, ਅਸੀਂ ਸਾਂਭ ਲੇਗਾ? ਹਾਂ ਬਈ, ਸਾਂਭਾਂਗੇ। ਠੀਕ ਹੈ, ਓਕੇ ਆ ਬਾਈ। ਚੰਗਾ ਬਾਈ, ਸੈੱਟ ਆ ਗੱਲਬਾਤ।
ਤਸੇਮ ਜੀ ਪਤਾ ਕੀ ਹੈ ਨਾ, ਵਿੱਚ ਛੋਟੇ ਬਾਹਲੇ ਹੈਗੇ, ਉਹ ਜਾ ਕੇ ਘਰੇ ਬੱਕਰੀਆਂ ਤੇ ਲਾਉਣਗੇ, ਫੇਰ ਪਾਲਣਗੇ, ਫੇਰ ਹੀ ਇਹਨਾਂ ਨੂੰ ਦੋ ਪੈਸੇ ਦੇਊ।
ਹਾਂ, ਛੋਟੇ ਵਾਲੇ ਆ। ਹੈਲੋ। ਸਹੀ ਗੱਲ।